ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਜਿਮਰ ਵਿਲੇਜ ਕਲੌਂਗ ਦੇ ਵਿੱਚ ਆ ਜੋ, ਤੇ ਇਹਦੇ ਵਿੱਚ ਇੱਕ ਵਿਊ ਪੁਆਇੰਟ ਬਹੁਤ ਹੀ ਸੁੰਦਰ ਸੀਗਾ ਤੇ ਅਸੀਂ ਮੋਟਰਸਾਈਕਲ ਰੋਕਿਆ ਤੇ ਵਿਊ ਪੁਆਇੰਟ ਸੋਚਿਆ ਤੁਹਾਡੇ ਨਾਲ ਸਾਂਝਾ ਕਰੀਏ। ਤੇ ਚਾਰੇ ਪਾਸੇ ਜਿੱਦਾਂ ਦੀ ਤੁਹਾਨੂੰ ਪਤਾ ਹੀ ਆ, ਲਦਾਖ ਏਰੀਏ 'ਚ ਦਰਖਤ ਬਹੁਤ ਘੱਟ ਆ ਤੇ ਸੁੰਨੇ ਪਹਾੜ ਬਰਫ਼ ਦੇ ਨਾਲ ਘਿਰੇ ਵੇ ਚਿੱਟੀ ਚਾਦਰ ਨਾਲ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਇੱਕ ਸਾਨੂੰ ਕੈਂਪਿੰਗ ਸਾਈਟ ਦਿਖੀ ਆ ਜਿਹੜੇ ਪਿਛਲੇ ਪਾਸੇ ਇੱਧਰ ਵੀ ਆ ਤੇ ਇੱਕ ਆ ਸਾਹਮਣੇ ਦੇਖੋ, ਇਹ ਜਮੌਰ ਵਿਲੇਜ ਦੀ ਕੈਂਪਿੰਗ ਸਾਈਟ ਆ। ਕੈਂਪਿੰਗ ਸਾਈਟ ਹੈ ਮਹਿੰਗੀ ਤਾਂ ਬਹੁਤ ਆ। ਅਸੀਂ ਇੱਥੇ ਪਹਿਲਾਂ ਰੁਕਣ ਦਾ ਪਲਾਨ ਤਾਂ ਕੋਈ ਨਹੀਂ, ਪਰ ਹਜੇ ਟਾਈਮ ਬਹੁਤ ਪਿਆ ਗਾ। ਅੱਜ ਅਸੀਂ ਪਹੁੰਚਣਾ ਦਾਰਚਾ। ਦੋਸਤੋ, ਕੈਂਪਿੰਗ ਸਾਈਟ ਦੇ ਉੱਪਰਲੇ ਪਾਸੇ ਦੇਖੋ ਕਿੱਡੇ ਕਿੱਡੇ ਪਹਾੜ ਆ ਚਾਰੇ ਪਾਸੇ। ਇਹ ਹੈ ਤਾਂ ਜਮਰ ਵਿਲੇਜ ਆ, ਪਰ ਇੱਥੇ ਕੋਈ ਘਰ ਤਾਂ ਹੋਰ ਦਿਸਿਆ ਨਹੀਂ ਸਿਰਫ ਕੈਂਪਿੰਗ ਤੋਂ ਬਿਨਾਂ। ਤਾਂ ਦੋਸਤੋ, ਫਿਰ ਚੱਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਵਿਊ। ਆਹ ਛੋਟੇ ਮੋਟੇ ਕੁਛ ਘਰ ਆ, ਉਧਰ ਉੱਪਰ ਵੀ ਕੈਂਪਿੰਗ ਸਾਈਟ ਬਣੀ ਵੀ ਆ, ਇੱਥੇ ਟੈਂਟ ਲਾ ਸਕਦੇ ਆ। ਤੇ ਇੱਧਰ ਦੇਖੋ ਜਿੱਦਾਂ ਕਿ ਲਦਾਖ ਦੀ ਵਾਈਬ ਆਉਣੀ ਸ਼ੁਰੂ ਹੋ ਗਈ ਤੇ ਲਦਾਖ ਵਰਗੇ ਪਹਾੜ, ਕੋਈ ਦਰਖਤ ਨਹੀਂ, ਕੋਈ ਕੁਛ ਨਹੀਂ, ਚਾਰੇ ਪਾਸੇ ਬਰਫ਼ ਹੀ ਬਰਫ਼ ਆ ਗਈ। ਦੋਸਤੋ, ਅਸੀਂ ਪਹੁੰਚ ਗਏ ਸੀ ਦਾਰਚਾ। ਦਾਰਚਾ ਤੋਂ ਤੁਹਾਨੂੰ ਇੱਕ ਅਪਡੇਟ ਦੇਣਾ ਚਾਹੁੰਦੇ ਹਾਂ। ਇੱਥੇ ਦਾਰਚਾ ਆ ਕੇ ਹੀ ਪਤਾ ਲੱਗਦਾ ਵੀ ਅੱਗੇ ਰਸਤਾ ਖੁੱਲ੍ਹਾ ਹੈ ਜਾਂ ਬੰਦ ਆ। ਤਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ। ਆਹ ਦੇਖੋ ਟਰੱਕ, ਟਰੱਕ ਹੀ ਟਰੱਕ ਆ ਜਿੱਥੋਂ ਤੱਕ ਤੁਸੀਂ ਦੇਖੋਗੇ ਨਾ, ਇਕੱਲਾ ਪੁਲ ਛੱਡ ਕੇ। ਇੱਧਰ ਦੇਖੋ ਉੱਪਰ,
ਆਹ ਲਓ ਜੀ, ਦੇਖ ਸਕਦੇ ਹੋ ਨਵੀਂ ਅਪਡੇਟ ਹੈ ਜੀ, 12 ਮਈ 2024।
ਦੇਖੋ ਟਰੱਕ ਹੀ ਟਰੱਕ ਤੁਹਾਨੂੰ ਨਜ਼ਰ ਆਉਣਗੇ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਘੱਟੋ ਘੱਟ 2-4 ਕਿਲੋਮੀਟਰ ਤੱਕ। ਇੱਥੇ ਹੀ ਪਤਾ ਲੱਗਦਾ ਵੀ ਅੱਗੇ ਰਸਤਾ ਖੁੱਲ੍ਹਾ ਹੈ ਜਾਂ ਨਹੀਂ। ਉਹਨੇ ਚੈੱਕ ਪੋਸਟ ਤੋਂ ਅੱਗੇ ਜਾ ਕੇ ਪਤਾ ਕਰੋ ਵੀ, ਫਿਰ ਦੇਖਦੇ ਆ ਵੀ ਅੱਗੇ ਜਾ ਕੇ। ਹੁਣ ਦੇਖਦੇ ਆ, ਪਤਾ ਕਰਦੇ ਆ ਵੀ ਲਦਾਖ ਦਾ ਰਸਤਾ ਅੱਗੇ ਖੁੱਲ੍ਹਾ ਕਿ ਬੰਦ ਆ। ਜੇ ਤਾਂ ਬੰਦ ਹੋਇਆ ਤਾਂ ਫਿਰ ਤਾਂ ਇੱਥੇ ਡੇਰਾ ਲਾਵਾਂਗੇ ਇੱਕ ਅੱਧਾ ਦਿਨ। ਸਾਡਾ ਇਰਾਦਾ ਵੀ ਇੱਥੇ ਨਦੀ ਦੇ ਕਿਨਾਰੇ ਉਹ ਨਲਕੇ ਦੇ ਕੋਲ ਟੈਂਟ ਲਾਉਣ ਦੀ ਸੰਭਾਵਨਾ। ਬਾਕੀ ਉੱਪਰ ਚੱਲ ਕੇ ਦੇਖਦੇ ਹਾਂ, ਅਸੀਂ ਚੱਲਦੇ ਹਾਂ ਉੱਪਰ, ਚੱਲ ਕੇ ਦੇਖਦੇ ਹਾਂ ਫਿਰ। ਦੇਖੋ ਪਹਾੜਾਂ ਦਾ ਵਿਊ, ਚਾਰੇ ਪਾਸੇ ਬਰਫ਼ਬਾਰੀ ਆ। ਬਾਕੀ ਕੁਛ ਉਹ ਬਰਫ਼ਬਾਰੀ ਤੁਸੀਂ ਦੇਖੋ ਰੋਡ ਦੇ ਉੱਤੇ ਵੀ ਪਈ ਆ। ਔਖੀ ਆ ਜ਼ਿੰਦਗੀ ਵਿਚਾਰੇ ਟਰੱਕਾਂ ਵਾਲਿਆਂ ਦੀ। ਹਾਂਜੀ ਦੋਸਤੋ, ਆਹ ਦੇਖੋ ਪਿੱਛੇ ਜੋ ਤੁਹਾਨੂੰ ਪਾਸ ਦੇਖ ਰਿਹਾ, ਇੱਥੋਂ ਪਾਸ ਹੋ ਕੇ ਦਾਰਚਾ ਪਾਸ ਤੋਂ ਅੱਗੇ ਹੁਣ ਸ਼੍ਰਿੰਕਲਾ ਪਾਸ ਜਾ ਰਹੇ ਆ ਅੱਗੇ। ਤੇ ਅਸੀਂ ਦੋ ਬੰਦੇ ਸੀਗੇ, ਸਾਨੂੰ ਲੰਘਣ ਦਿੱਤਾ। ਕੱਲ੍ਹ ਸ਼ਾਮ ਨੂੰ ਤਾਂ ਲੰਘਣ ਨਹੀਂ ਦਿੱਤਾ, ਹੁਣ ਕਹਿੰਦੇ ਲੰਘ ਜਾਓ। ਤੇ ਆਹ ਦੇਖੋ, ਆਹ ਪਾਸ ਆ ਦਾਰਚਾ ਪਾਸ ਤੇ ਆਹ ਅੱਗੇ ਸ਼੍ਰਿੰਕਲਾ ਪਾਸ ਦਾ ਰਸਤਾ। ਤੇ ਇੱਥੇ ਦੇਖੋ, ਆਹ ਸਾਨੂੰ ਇੱਕ ਫੋਰਨ ਦੀ ਗੱਡੀ ਵੀ ਮਿਲੀ ਆ, ਯੂਕੇ ਦੀ, ਜੋ ਕਿ ਮਾਰਕ ਟਰੈਵਲ ਨਾਲ ਮੈਂ YouTube ਤੇ ਦੇਖੀ ਸੀਗੀ ਉਹ ਆ। ਤੇ ਬਹੁਤ ਹੀ ਸੁੰਦਰ ਵਿਊ ਆ, ਦੇਖੋ ਦੋਸਤੋ।
ਰੌਣਕਾਂ ਲੱਗੀਆਂ ਪਈਆਂ। ਸਵੇਰ 8 ਤੋਂ 12 ਦਾ ਟਾਈਮ ਆ, ਡੇਲੀ ਵਨ ਵੇ ਹੁੰਦਾ। ਜੇ ਕਿਸੇ ਨੇ ਆਉਣਾ, 8 ਤੋਂ 12 ਇੱਧਰ ਇਨ ਆਊਟ ਹੋਊਗੀ ਤੇ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਦੂਸਰੀਆਂ ਗੱਡੀਆਂ ਜਿਹੜੀਆਂ ਉਹ ਉੱਧਰ ਨੂੰ ਜਾਣਗੀਆਂ ਤੇ ਬਾਕੀ ਗੱਡੀਆਂ ਖੜੀਆਂ ਰਹਿਣਗੀਆਂ। ਤੇ ਮਿਲਦੇ ਆ ਦੋਸਤੋ ਫਿਰ ਅੱਗੇ ਪਹੁੰਚ ਕੇ। ਦੋਸਤੋ, ਦੇਖੋ ਇੱਧਰ ਇੰਨੀ ਚੜ੍ਹਾਈ ਆ ਤੇ ਮੰਨ ਲਓ ਵੀ ਆਹ ਗੱਡੀਆਂ ਵੀ ਦੇਖੋ, ਆਹ ਗੱਡੀ ਵੀ ਉੱਥੇ ਖੜ ਗਈ ਫਸ ਕੇ, ਅੱਗੇ ਤੁਰਦੀ ਨਹੀਂ। ਅੱਗੇ ਅਸੀਂ ਤਾਂ ਮਸਾਂ ਲੈ ਕੇ ਆਏ ਆ। ਦੇਖੋ ਬਰਫ਼ ਕਿੰਨੀ ਆ ਇੱਥੇ, ਗਲੇਸ਼ੀਅਰ, ਪੂਰਾ ਖੂਬਸੂਰਤ ਵਿਊ ਆ। ਦੇਖੋ ਇੱਧਰ ਆ ਵਿੱਚੋਂ ਵਿੱਚੋਂ ਤੁਹਾਨੂੰ ਪਿੱਛੋਂ ਦਿਖਾਵਾਂਗੇ। ਅੱਗੇ ਸੜਕ ਟੁੱਟਦੀ ਨਜ਼ਰ ਆ ਰਹੀ ਆ ਸਾਰੀ। ਉਹ ਪਿੱਛੇ ਤੋਂ ਦੇਖੋ ਲੈਂਡ ਸਲਾਈਡ ਹੋਈ ਵੀ ਸਾਰੇ ਪਾਸੇ। ਇਹ ਆ ਜੀ ਮਨਾਲੀ ਟੂ ਲੇਹ ਵੀ, ਇਹ ਰੀਲਾਂ ਵਿੱਚ ਬਹੁਤ ਦੇਖਿਆ ਸੀ ਮਨਾਲੀ ਟੂ ਲੇਹ। ਜਿਹੜਾ ਸਫ਼ਰ ਆ ਬਹੁਤ ਹੀ ਇੰਟਰਸਟਿੰਗ ਆ। ਇੰਟਰਸਟਿੰਗ ਦੇ ਨਾਲ ਨਾਲ ਦੋਸਤੋ ਖਤਰਨਾਕ ਵੀ ਬਹੁਤ ਆ ਇਹ। ਤੇ ਆ ਹੁਣ ਅਸੀਂ ਸਾਈਕਲ ਤਾਂ ਛੱਡਤੇ ਸੀ ਘਰੇ, ਇੱਕ ਵਾਰ ਅਸੀਂ ਵਾਪਸ ਚਲੇ ਗਏ ਸੀ ਮਨਾਲੀ ਤੋਂ। ਤੇ ਹੁਣ ਆਹ ਦੇਖੋ ਸਾਡਾ ਝੋਟਾ। ਇਹ ਤੁਹਾਨੂੰ ਮੋਟਰਸਾਈਕਲ ਦੱਸੋ ਕਿਹੜਾ ਲੱਗ ਰਿਹਾ, ਪਰ ਦੱਸਣਾ ਨਹੀਂ ਹੁਣ, ਤੁਸੀਂ ਆਪ ਹੀ ਕਮੈਂਟ 'ਚ ਦੱਸਣਾ ਵੀ ਕਿਹੜਾ ਮੋਟਰਸਾਈਕਲ ਆ ਇਹ। ਇਹ ਝੋਟੇ ਤੇ ਅਸੀਂ ਦੋ ਜਣੇ ਆ ਤੇ ਆਹ ਸਾਡਾ ਸਮਾਨ ਦੇਖ ਲਓ, ਜਿੰਨਾ ਸਾਈਕਲਾਂ ਤੇ ਸੀ ਉਨਾ ਸਮਾਨ ਹੀ ਆ। ਤੇ ਹੁਣ ਦੇਖੋ ਆਹ ਗੱਡੀਆਂ ਆਉਂਦੀਆਂ ਪਈਆਂ ਪਿੱਛੇ ਤੋਂ, ਪੂਰਾ ਖੂਬਸੂਰਤ ਵਿਊ ਆ। ਉਹ ਜਿਹੜਾ ਉਹ ਰਸਤਾ ਬਹੁਤ ਖਤਰਨਾਕ ਸੀ ਜਿਹੜਾ ਆਇਆ, ਆਹ ਗੱਡੀ ਫਸ ਗਈ ਸੀਗੀ। ਪੂਰੇ ਫੁੱਲ ਇੰਜੋਏ ਆ। ਤੇ ਆਹ ਦੇਖੋ ਹੁਣ ਮੈਂ ਤਾਂ ਹੈਲਮਟ 'ਚ ਹੀ ਆ ਤੇ ਸਾਈਕਲ ਹੀ ਛੱਡਤੇ ਸੀ। ਸੌਰੀ ਦੋਸਤੋ, ਅੱਗੇ ਅਸੀਂ ਸੌਰੀ ਤਾਂ ਕੀ, ਅੱਗੇ ਸਾਈਕਲ ਉਦੋਂ ਬੰਦ ਸੀ ਰਸਤਾ 29 ਤਰੀਕ ਰਸਤਾ ਤਾਂ ਕੁਦਰਤੀ ਅੱਜ ਖੁੱਲਿਆ ਗਾ, ਅੱਜ ਅਸੀਂ ਜਾਂਦੇ ਆ।
ਰਸਤਾ ਵੀ ਅੱਜ ਹੀ ਖੁੱਲਿਆ ਸਾਡੇ ਘਰ।
ਤਾਂ ਬਾਈ ਹੈਰੀ ਕੁਛ ਬੋਲੂਗਾ।
ਅਸੀਂ ਰਾਤ ਪਹੁੰਚ ਗਏ ਸੀ ਬਾਈ, ਤੇ ਰਾਤ ਸਾਨੂੰ ਮੋੜਤਾ ਸੀਗਾ, 4 ਕੁ ਵਜੇ ਪਹੁੰਚ ਗਏ ਅਸੀਂ ਇੱਥੇ Darcha. ਤੇ ਇਹ ਐਂਟਰੀ ਹੈ ਯਾਰ ਬਾਈ 92 ਆ। ਅੱਜ ਆ ਇੱਧਰੋਂ ਚੱਲੂਗੀ, ਕੱਲ੍ਹ ਨੂੰ ਉੱਧਰੋਂ ਆਊਗੀ, ਇੱਦਾਂ ਦਾ ਕਰਕੇ 92 ਦਾ ਰਸਤਾ। ਅੱਜ ਦੇਖੋ ਉੱਧਰੋਂ ਆਉਣ ਵਾਲਾ ਸਾਨੂੰ ਕੋਈ ਵੀ ਨਹੀਂ ਮਿਲੂਗਾ, ਇਕੱਲੇ ਜਾਣ ਵਾਲੇ ਮਿਲਣਗੇ। ਇੱਦਾਂ ਕਰਕੇ ਵੀ ਚਲੋ ਸਾਡੀ ਕਿਸਮਤ ਚੰਗੀ ਲਾ ਲਓ ਵੀ ਜਿੱਦਾਂ ਅਸੀਂ ਇੱਥੇ ਆ ਕੇ ਖੜ੍ਹੇ ਪੁਆਇੰਟ 'ਤੇ ਵੀ ਸਾਨੂੰ ਇੱਕ ਰਾਤ ਦੀ ਵੀ ਇੱਕ ਰਾਤ ਕੀ ਕੁਛ ਘੰਟਿਆਂ ਦੀ ਕਰਨਾ ਪਿਆ, ਅੱਧੇ ਦਿਨ ਦਾ ਤਾਂ ਅਸੀਂ ਸਫ਼ਰ ਕਰ ਹੀ ਚੁੱਕੇ ਸੀ। ਚਲੋ ਫਿਰ ਵੀ ਸਾਨੂੰ ਚੈੱਕ ਪੋਸਟ ਤੋਂ ਸਾਨੂੰ ਹਰੀ ਝੰਡੀ ਮਿਲ ਗਈ ਆ। ਹੁਣ ਅਸੀਂ ਲੇਹ ਵੱਲ ਜਾ ਰਹੇ ਹਾਂ। ਆਪਾਂ ਇੱਥੋਂ ਜਾ ਰਹੇ ਹਾਂ ਸ਼ਿੰਕਲਾ ਵਾਲਾ, ਉਹ ਸੀਗਾ 39, ਤੇ ਉਸ ਤੋਂ ਅੱਗੇ ਹੈਗਾ ਵੀ ਪਦਮ 158 ਸ਼ਾਇਦ,
ਨਹੀਂ, 140 ਆ ਪਦਮ।
ਪਦਮ ਸ਼ਾਇਦ 140 ਕੱਲਾ 40 ਆ।
ਤੇ ਸ਼੍ਰਿੰਖਲਾ ਕੱਲਾ 40 ਆ।
ਬਸ ਸਾਡਾ ਟਾਰਗੇਟ ਆ ਵੀ ਅੱਜ ਅਸੀਂ ਪਦਮ ਤੱਕ ਪਹੁੰਚ ਗਏ ਤੇ ਫਿਰ ਅੱਗੇ ਜਾ ਕੇ ਮਿਲਦੇ ਹਾਂ ਵੀ ਤੁਹਾਨੂੰ।
ਲੈ ਵੀ ਦੋਸਤੋ, ਫਿਰ ਅੱਗੇ ਜਿਵੇਂ ਜਿਵੇਂ ਕੋਈ ਵਿਊ ਆਉਂਦਾ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਗੱਡੀਆਂ ਵੀ ਬੱਚਿਆਂ ਵਰਗੀਆਂ ਲੱਗਦੀਆਂ ਪਿੱਛੇ ਆਉਂਦੀਆਂ ਪਈਆਂ। ਇੱਧਰ ਬਾਈਕਰ ਵੀ ਬਹੁਤ ਆਉਂਦੇ ਆਗੇ। ਰਸਤਾ ਬਹੁਤ ਇੰਟਰਸਟਿੰਗ ਆ। ਤੇ ਫਿਰ ਅੱਗੇ ਤੁਹਾਨੂੰ ਐਂਟਰੀ ਤਾਂ ਅਸੀਂ ਦਿਖਾਈ ਦਿੱਤੀ ਸੀ, ਹੁਣ ਅੱਗੇ ਰਸਤੇ ਦੇ ਵਿਊ ਆਉਂਦੇ ਤੁਹਾਨੂੰ ਦਿਖਾਉਂਦੇ ਆ। ਮਿਲਦੇ ਆ ਰਸਤੇ 'ਚ। ਆਹ ਦੇਖੋ ਬਾਈਕਰ ਵੀ ਆਉਂਦੇ ਪਏ ਬਹੁਤ। ਉਹ ਬਰਫ਼ ਦਾ ਗਲੇਸ਼ੀਅਰ ਬਹੁਤ ਖਤਰਨਾਕ ਆ ਜਮਾਂ ਮੋੜ ਦੇ ਉੱਤੇ। ਤਾਂ ਮਿਲਦੇ ਆ ਦੋਸਤੋ ਫਿਰ, ਬਣੇ ਰਹੋ। ਹਾਂਜੀ ਦੋਸਤੋ, ਪਹੁੰਚ ਗਏ ਬਰਫ਼ 'ਚ। ਇੱਧਰ ਦੇਖੋ, ਪਾਣੀ ਹਾਏ ਹਾਏ ਹਾਏ, ਸੁੰਨ ਕਰਦਾ ਪਾਣੀ।
ਬਾਈ, ਬਰਫ਼ ਵਾਲਾ ਪਾਣੀ ਆ, ਜਿਵੇਂ ਫ੍ਰੀਜ਼ਰ ਚੋਂ ਕੱਢਿਆ ਹੁੰਦਾ।
ਫ੍ਰੀਜ਼ਰ ਵਾਲਾ ਵੀ ਕੀ ਯੂਜ਼ ਕਰੂ ਜੀ।
ਦੇਖ ਸਕਦੇ ਹੋ ਬਾਈ, ਜੰਨਤ।
ਇੱਕ ਮਿੰਟ, ਮੈਂ ਬਰਫ਼ ਲੈ ਆਉਣਾ ਚੱਕ ਕੇ।
ਜੰਨਤ 'ਚ ਆ ਗਏ ਬਾਈ, ਚਿੱਟੀ ਚਿੱਟੀ ਬਰਫ਼ ਆ ਬਾਈ, ਐਵੇਂ ਨਾ ਵਿੱਚ ਵੜਦੀਆਂ ਦੇ। ਆਹ ਦੇਖ ਸਕਦੇ ਆ ਬਾਈ।
ਆਹ ਦੇਖ।
ਗੱਲਾਂ ਬਾਤਾਂ ਐਂਡ ਆ ਬਾਈ।
ਹੁਣ ਇੱਧਰ ਨੂੰ ਸਿੱਟ, ਮੈਂ ਤਾਂ ਨੂੰ ਦੇਖੋ ਇੱਧਰ।
ਆਓ ਦੇਖੋ ਜੀ।
ਇੱਕ ਵਾਰੀ ਹੋਰ ਸਹੀ।
ਚਾਂਬਲ ਗਿਆ ਬਈ, ਚਾਂਬਲ ਗਿਆ ਬਈ, 42 ਹੋ ਗਏ ਸਕਿੰਟ।
ਉਹ ਨਹੀਂ, ਮੈਂ ਡਬਲ ਕਰਦਾ।
ਚੱਲ ਸਾਈਡ ਤੇ ਛੇਤੀ ਕਰ। ਹਾਂ।
ਹਾਂ ਵੀ ਦੋਸਤੋ, ਦੇਖੋ ਇੱਧਰ ਪੂਰੇ ਫੁੱਲ ਨਜ਼ਾਰੇ ਆ ਬਰਫ਼ ਦੇ ਵਿੱਚ। ਇੱਧਰ ਨਜ਼ਾਰੇ ਨਜ਼ਾਰੇ ਹੀ ਆਈ ਜਾਂਦੇ ਆ। ਇੱਧਰ ਦੇਖੋ, ਚਾਰੇ ਪਾਸੇ ਬਰਫ਼ ਹੀ ਬਰਫ਼ ਆ ਗਈ। ਇਹ ਆ ਮਨਾਲੀ ਟੂ ਲੇਹ ਦਾ ਰਸਤਾ, ਪੂਰਾ ਫੁੱਲ ਇੰਜੋਏ। ਇੱਧਰ ਬਾਈਕਰ ਵੀ ਫੁੱਲ ਜਾਂਦੇ ਪਏ ਆ। ਦੇਖੋ ਇੱਧਰ, ਉਧਰ ਵੀ ਲੱਗਿਆ ਪਿਆ ਵੀਡੀਓ ਬਣਾਉਣ, ਫੁੱਲ ਇੰਜੋਏ ਆ। ਇੱਧਰ ਵੀ ਆਉਂਦੇ, ਦੇਖੋ, ਆਹ ਦੇਖੋ, ਆਹ ਦੇਖੋ, ਫੁੱਲ ਨਜ਼ਾਰੇ ਆ।
ਘਰੇ ਬਾਈ ਬਰਫ਼ ਫਰਿੱਜ 'ਚ ਨਹੀਂ ਜੰਮਦੀ, ਇੰਨੀ ਇੱਥੇ ਜੰਮੀ ਪਈ ਆ।
ਦੇਖੀ।
ਸਿਰਾ ਮਾਹੌਲ ਹੋਇਆ ਪਿਆ ਬਈ, ਸਿਰਾ ਐਂਡ ਗੱਲਾਂ ਬਾਤਾਂ।